ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕੌਣੀ ਦੇ ਵਿੱਚ ਆਏ ਹਾਂ, ਜੋ ਪਿਛਲੇ ਦਿਨਾਂ ਵਿੱਚ ਮੰਦਭਾਗੀ ਘਟਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਦੀ ਪੂਰੀ ਬੇਅਦਬੀ ਕੀਤੀ ਗਈ ਔਰ ਅੱਜ ਅਸੀਂ ਜੋ ਉੱਥੋਂ ਪੋਥੀਆਂ ਆਏ ਸੀ ਉਹਦੇ ਦਰਸ਼ਨ ਕਰ ਰਹੇ ਹਾਂ ਤੇ ਜੋ ਹਾਲਾਤ ਨੇ ਇਹਨਾਂ ਪੋਥੀਆਂ ਦੇ, ਇਹ ਦੂਸਰਾ ਭਾਗ ਹੈ ਜੀ। ਪੂਰਾ ਬਹੁਤ ਮੰਦ ਭਾਗੀ ਘਟਨਾ ਹੈ, ਇਹਨਾਂ ਹਾਲਾਤ ਠੀਕ ਨਹੀਂ ਗੇ। ਆਹ ਦੇਖੋ ਤੁਸੀਂ, ਅੰਗ ਸਾਰੇ ਹੀ ਗਲੇ ਹੋਏ ਨੇ ਤੇ ਕੁਝ ਪਾਟੇ ਹੋਏ ਨੇ। ਵਿੱਚ ਵੀ ਸਰੂਪ ਦੇ ਵਿੱਚ ਕੁਝ ਵੇਖੇ ਸੀ ਸ਼ਾਇਦ, ਅੱਗੋਂ ਵੀ ਕੁਝ ਅੰਗ ਹੈ ਨਹੀਂ ਗੇ, ਜਿਹਤੇ ਪੂਰਾ ਤਤਕਰਾ ਗੁਰਬਾਣੀ ਦਾ ਲਿਖਿਆ ਹੁੰਦਾ ਵਾ। ਤੇ ਉਹ ਇਹ ਹਾਲਾਤ ਆ ਜੀ। ਔਰ ਦੂਸਰੇ ਹਾਲਾਤ ਬਾਬਾ ਜੀ, ਆਹ ਦੇਖੋ ਜੀ, ਕਾਗਜ਼ ਰੱਖੇ ਹੋਏ ਨੇ, ਇਹ ਰੂੰ ਰੱਖੀ ਹੋਈ ਵਿੱਚ, ਤੇ ਵਿੱਚ ਵੀ ਅੰਗ ਮੈਂ ਅੱਗੇ ਕੁਝ ਫਟੇ ਹੋਏ ਅੰਗ ਦੇਖੇ ਨੇ।
ਉਹ ਚਲੋ ਵੀ ਪਿੱਛੇ ਬੈਠੇ ਸੀ ਪ੍ਰਕਾਸ਼ ਨਾ, ਉਹ ਪਹਿਲੋਂ ਭਾਈ ਸਾਹਿਬ ਨੇ ਪਹਿਲੋਂ ਦੱਸਤਾ ਵੀ ਠੀਕ ਹੈ, ਪ੍ਰਕਾਸ਼ ਨਿਕਲਿਆ ਵੀ ਜਿਹੜੀ ਜਗ੍ਹਾ ਮਹੰਤ ਗੁਰੂ ਗ੍ਰੰਥ ਸਾਹਿਬ ਦਾ ਹਿੱਸੀ
ਆਹ ਇੱਕ 19 ਤੇ 20 ਅੰਗ ਇਹਦਾ ਵੀ ਪੂਰਾ ਹੈ ਨਹੀਂ।
ਹੈ ਅੰਗ ਹੈ ਨਹੀਂ ਪੂਰੇ।
ਹੋਵੇ ਤੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਪ੍ਰਬੰਧ ਕਰਕੇ ਵਧੀਆ ਆਪਣਾ
ਹਾਂਜੀ, ਤੇ ਵਿੱਚ ਵੀ ਮੈਂ ਸ਼ਾਇਦ ਇੱਥੇ ਨਾ ਦੇਖਿਆ ਸੀ, ਪਤਾ ਨਹੀਂ ਪਹਿਲਾ ਸੀ ਭਾਗ ਕਿ ਦੂਜਾ ਭਾਗ ਸੀ।
ਚਲੋ ਦਿਖਾਓ ਪਰ।
ਫਿਰ ਮੈਂ ਨਾ ਵੀ ਕੋਈ ਵੱਡੀ ਬਰਸੀ ਆ ਗਈ, ਅਗਲੇ ਮਹੀਨੇ 80 ਦੀ ਕੋਈ ਜਾਂ ਕੋਈ ਜਗ੍ਹਾ ਪ੍ਰਕਾਸ਼ ਇੱਥੇ ਕਰ ਲਈਏ, ਇਹ ਕੋਈ ਗੱਲ ਨਾ ਕਰੇ।
ਆਹ ਦੇਖੋ ਕਿਸ ਤਰ੍ਹਾਂ
ਮੈਂ ਵੀ ਉਹਦੀ ਗੱਲ ਤੇ ਠੀਕ ਹੈ ਨਾ, ਕੋਈ ਗੱਲ ਮੈਂ ਆਖਾਂ ਉਹਦੇ ਰੱਖਾਂ ਵੀ ਆਪੇ ਕਹਿ ਵੀ ਕੱਲ੍ਹ ਨੂੰ ਤੈਨੂੰ ਲਾ ਲਓ ਚਲੋ ਪ੍ਰਕਾਸ਼ ਕਰਨਾ।
ਇਹ ਹਾਲਾਤ ਨੇ ਵੇਖੋ ਜੀ, ਜਿਹੜੀ ਉਸ ਗੁਰੂ ਉਹਦੇ ਡੇਰੇ ਚੋਂ ਲੈ ਕੇ ਆਏ ਆ, ਬਹੁਤ ਮਾੜੇ ਹਾਲਾਤ ਵਿੱਚ ਇਹ ਸਰੂਪ ਹੈ। ਇਹਨੇ ਵੇਖੋ ਕੀ ਹਾਲ ਹੋਇਆ ਪਿਆ ਵਾ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਔਰ ਸਿੱਖ ਸੰਗਤ ਨੂੰ ਵੱਧ ਤੋਂ ਵੱਧ ਇੱਥੇ ਇਕੱਠ ਆਪਣਾ ਕਰੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੇ, ਜੋ ਪਖੰਡੀ ਸਾਧ ਇਸ ਤੇ ਠੋਕ ਕੇ ਪਰਚਾ ਕਰਵਾਈਏ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਸਾਧ ਆਪਣਾ
ਵੇਖੋ ਦਿਖਾਵਾਂਗੇ।
ਬੇਅਦਬੀ ਨੂੰ ਬੜਾਵਾ ਦਿੰਦੇ ਨੇ।
ਪਤਾ ਪਾ ਲਓ
ਇਸ ਕਰਕੇ ਆਪਾਂ ਬੇਨਤੀ ਹੈ ਵੀ ਠੋਕ ਕੇ ਪਰਚਾ ਕਰਾਈਏ। ਸਿੱਖ ਸੰਗਤ ਪਿੰਡ ਦੇ ਵੀ ਸਹਿਯੋਗ ਦੇਣ ਸਾਨੂੰ, ਔਰ ਜਿੱਥੇ ਜਿੱਥੇ ਸਿੱਖ ਸੰਗਤ ਸੁਣ ਰਹੀ ਆ ਉਹ ਇਸ ਸਾਧ ਤੇ ਪਰਚਾ ਕਰਵਾਉਣ ਦੀ ਕੋਸ਼ਿਸ਼ ਕਰੀਏ ਕਰਨਾ।
ਭਾਈ ਲਖੀਰ ਸਿੰਘ ਜੀ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ 2-3 ਦਿਨ ਤੋਂ ਘਟਨਾ ਵਾਪਰੀ ਪਿੰਡ ਕੌਣੀ ਚੋਂ, ਇੱਕ ਸਾਧ ਡੇਰੇ ਦੇ ਮਹੰਤ ਨੇ ਗੁਰੂ ਸਾਹਿਬ ਦਾ ਸਰੂਪ ਆਪਣੇ ਲਿਬੜੇ ਹੱਥ ਵਿੱਚ ਲਿਜਾ ਕੇ ਇੱਕ ਨਾਈ ਦੀ ਦੁਕਾਨ ਦਾ ਉਦਘਾਟਨ ਕਰਨਾ ਸੀ ਤੇ ਸਾਰੀ ਕੌਮ ਦੇ ਹਿਰਦੇ ਵਲੂੰਧਰੇ ਗਏ ਸੀ। ਅੱਜ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦੇ ਸਿੰਘ ਤੇ ਦਾਸ ਨਾਲ ਲੈ ਕੇ ਇੱਥੇ ਪਹੁੰਚਿਆ ਸੀ। ਜਦੋਂ ਗੁਰੂ ਘਰ ਦੇ ਕਮੇਟੀ ਨਾਲ ਕਿਹੜੀ ਗੁਰਦੁਆਰਾ ਗੁਰੂ ਸਾਹਿਬ ਉਹਨਾਂ ਨਾਲ ਗੱਲ ਕੀਤੀ ਤੇ ਅਸੀਂ ਦਰਸ਼ਨ ਕਰਨ ਲੱਗੇ ਪੋਥੀਆਂ ਦੇ। ਗੁਰਬਾਣੀ ਦੀਆਂ ਪੋਥੀਆਂ ਇੰਨੀਆਂ ਜ਼ਿਆਦੀਆਂ ਫਟੀਆਂ ਹੋਈਆਂ ਨੇ, ਅਸੀਂ ਆਪਣੀ ਜ਼ਬਾਨ ਚੋਂ ਕਹਿ ਵੀ ਨਹੀਂ ਸਕਦੇ ਤੇ ਕਈਆਂ ਪੋਥੀਆਂ ਦੇ ਅੰਗ ਹੈ ਨਹੀਂ ਵਿੱਚ। ਤੇ ਚਾਹੀਦਾ ਸੀ ਜਦੋਂ ਗੁਰੂ ਸਾਹਿਬ ਦੇ ਕੋਈ ਵੀ ਭਾਗ ਬਿਰਧ ਹੋ ਜੇ, ਗੋਇੰਦਵਾਲ ਸਾਹਿਬ ਅਸੀਂ ਪਹੁੰਚਾ ਦਈਦਾ ਹੈ। ਪਰ ਇਸ ਪਖੰਡੀ ਗੁੰਡੇ ਸਾਧ ਨੇ ਮਹਾਰਾਜ ਸਰੂਪ ਦੀਆਂ ਪੋਥੀਆਂ ਇੱਥੇ ਨਿਰਾਦਰ ਕਰ ਰਿਹਾ ਸੀ। ਉੱਥੇ ਡੇਰੇ 'ਚ ਪੁੱਛਣਾ ਵੀ ਦਿੰਦਾ, ਸਭ ਕੁਝ ਗਲਤ ਕੰਮ ਕਰ ਰਿਹਾ ਹੈ।
ਪ੍ਰਸ਼ਾਸਨ, ਮੈਂ ਠੋਕ ਕੇ ਕਹਿ ਰਿਹਾ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਸ਼੍ਰੋਮਣੀ ਕਮੇਟੀ ਕੱਲ੍ਹ ਹੀ ਪਰਚਾ ਦਰਜ ਕਰਾਉਂਦੀ, ਫਿਰ ਉਹਨੂੰ ਕਿਸ ਬੇਸ ਤੇ ਉਹਨਾਂ ਧਰਮ ਸਜ਼ਾ ਲਾ ਰਹੇ ਆ? ਕਹਿੰਦੇ ਗੁਰੂ ਦੀ ਬੇਅਦਬੀ ਕੀਤੀ ਆ, ਸਿੱਖ ਧਰਮ ਦੇ ਹਿਰਦੇ ਵਲੂੰਧਰੇ ਗਏ ਦੇਸ਼ਾਂ ਵਿਦੇਸ਼ਾਂ ਵਿੱਚ। ਤੇ ਇਹ ਕਹਿ ਰਹੇ ਉੱਥੇ ਅਕਾਲ ਤਖਤ ਤੇ ਪਰਚਾ ਦਰਜ ਹੈ, ਮੈਂ ਦਰਖਾਸਤ ਲਿਖਤੀ, ਐਸਐਸਪੀ ਨੂੰ ਦੇਤੀ ਆ। ਤੇ ਮੈਂ ਸਾਰੇ ਨਗਰ ਨੂੰ, ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨ ਵਾਸਤੇ ਆਇਆ ਇੱਥੇ ਵੀ ਸਾਰੇ ਨਾਲ ਸਾਥ ਦੇ ਕੇ ਆਪਾਂ ਕਿਹੜੇ ਦੋਸ਼ੀ ਤੇ ਪਰਚਾ ਦਰਜ ਕਰਾਉਣਾ ਹੈ ਤੇ ਅੱਗੇ ਤੋਂ ਇਹੋ ਜਿਹੀ ਜੁਰਤ ਨਾ ਕਰੇ, ਗੁਰੂ ਸਾਹਿਬ ਦੀ ਕੋਈ ਨਿਰਾਦਰੀ ਨਾ ਕਰਾ ਸਕੇ, ਸਿੱਖ ਧਰਮ ਦੇ ਕਿਹੜੇ ਹਿਰਦੇ ਨਾਲ ਵਲੂੰਧਰ ਸਕੇ ਬੰਦਾ। ਤੇ ਇੰਨੀਆਂ ਕੁ ਸਾਰੀ ਕੌਮ ਨੇ ਬੇਨਤੀ ਆ, ਪੋਥੀ ਦੇ ਵੇਖ ਲਓ ਕੀ ਮੰਦੇ ਹਾਲ ਨੇ ਤੇ ਵੇਖ ਲਓ।
ਇਹ ਹਾਲਾਤ ਨੇ ਪੋਥੀ ਦੇ। 1117 ਅੰਗ, ਇਹ ਹਾਲਾਤ ਨੇ ਪੋਥੀ ਦੇ ਜੀ।
ਹਾਂ, ਇੰਨੀਆਂ ਫਟੀਆਂ ਪੋਥੀਆਂ ਘਰ ਰੱਖਣੀਆਂ ਬਹੁਤ ਮਾੜੀ ਗੱਲ ਆ। ਫਿਰ ਸਾਰੀ ਕੌਮ ਦੇ ਦਰਸ਼ਨ ਕਰ ਲਵੇ ਤੇ ਇਹਦੇ ਤੁਰੰਤ ਆਪਾਂ 2-3 ਦਿਨ ਚ ਪਰਚਾ ਦਰਜ ਕਰਾਵਾਂਗੇ ਤੇ ਨਹੀਂ ਤਾਂ ਮੈਂ ਸਾਰੀ ਕੌਮ ਜੇ ਪ੍ਰਸ਼ਾਸਨ ਨੇ ਸਮੇਂ ਰਹਿੰਦੇ ਕਰਤਾ ਨਹੀਂ ਤੇ ਸਾਰੀ ਕੌਮ ਨੂੰ ਬੇਨਤੀ ਕਰਕੇ ਤੇ ਪਰਚਾ ਦਰਜ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।